ਅੱਜ ਤਾਂ ਪੰਜੀ ਨਹੀਂ ਹੈਗੀ, ਦੇਖਦਾ ਕਿਸੇ ਪਾਸੇ ਕੋਈ ਜੁਗਾੜ ਬੁਣ ਬੁਲਬੁਲ ਦੇਖਦਾ ਪਹਿਲਾਂ ਕਿੱਥੇ ਆ। ਮੈਂ ਉਹ ਤਾਂ ਸੁੱਤੀ ਪਈ ਆ ਰਸੋਈ 'ਚ, ਦੇਖਦਾ ਜੇ ਕੋਈ ਵੇਚਣ ਵੂਚਣ ਵਾਲਾ ਪਿਆ ਹੋਇਆ ਮਾੜਾ ਮੋਟਾ ਸਮਾਨ। ਉਰੇ ਕੀ ਹੈ ਵੇਚਣ ਵਾਲਾ? ਆ ਪਤੀਲੀ ਦੇਖ ਲੈਣਾ, ਸੌ ਪੰਜਾਹ ਦਾ ਵਿਕੀ ਜਾਊ। ਭੁੱਕੀ ਤਾਂ ਲਿਆਉਂਗਾ, ਦੋ ਦਿਨ ਟੱਪ ਜਾਣਗੇ ਇਤਨੇ। ਆਹ ਵੱਡਾ ਪਤੀਲਾ ਦੇਖਦਾ, ਇਹ ਤੇ ਚੱਲ ਅੱਜ ਛੋਟਾ ਵੇਚ ਦੇਣਾ, ਕੱਲ ਨੂੰ ਵੱਡਾ ਵੇਚ ਦਾਂਗੇ। ਅੱਜ ਦਾ ਹੱਲ ਤਾਂ ਹੋ ਗਿਆ, ਹੁਣ ਕੱਲ ਨੂੰ ਸੋਚਾਂਗੇ।
ਵੇ ਗੱਲ ਸੁਣ।
ਹਾਂ,
ਆ ਪਤੀਲੀ ਲੈ ਕੇ ਕਿੱਧਰ ਨੂੰ ਚੱਲਿਆ?
ਖੇਤ ਨੂੰ ਚੱਲਿਆ ਜਾਮਣਾ ਲੈਣ।
ਨਾ ਕੀ ਗੱਲ, ਐਡੇ ਲਫਾਫੇ ਪਏ ਨੇ, ਤੂੰ ਉਹ ਲੈ ਜਾ, ਪਤੀਲੀ ਦਾ ਕੀ ਕੰਮ ਆ?
ਜੇ ਲਫਾਫਾ ਪਟ ਗਿਆ ਫੇਰ?
ਕੋਈ ਨਾ, ਉਹ ਇੰਨੇ ਲਫਾਫੇ ਪਏ ਨੇ, ਉਹ ਲੈ ਜਾ।
ਮੈਂ ਤਾਂ ਪਤੀਲੀ ਚ ਲੈ ਕੇ ਆਉਂਗਾ।
ਠੀਕ ਆ? ਮੇਰੀ ਗੱਲ ਸੁਣ, ਮੈਨੂੰ ਪਾਗਲ ਬਣਾਉਣ ਦੀ ਨਾ ਕੋਈ ਲੋੜ ਨਹੀਂ ਹੈਗੀ, ਮੈਨੂੰ ਸਾਰਾ ਕੁਝ ਪਤਾ। ਤੂੰ ਅੱਗ ਸਵਾਹ ਜੇ ਖਾਣੇ ਹੋਣੇ ਤਾਂ ਹੀ ਪਤੀਲੀ ਵਿੱਚ ਚੱਲੇ।
ਮੈਂ ਕੁਛ ਨਹੀਂ ਖਾਣਾ, ਤੂੰ ਤੂੰ ਮੈਨੂੰ ਛੱਡ।
ਪਤੀਲੀ ਦੇ ਦੇ ਉਰੇ। ਸੁਣਦਾ ਨੀ ਤੈਨੂੰ? ਤੇਰਾ ਬੇੜਾ ਬਹਿ ਜੇ ਕੰਜਰਾ, ਕੁਛ ਨਹੀਂ ਛੱਡਿਆ, ਸਾਰਾ ਘਰ ਵੇਚ ਕੇ ਖਾ ਗਿਆ। ਮੇਰੇ ਦਾਜ ਵਾਲੇ ਪਤੀਲੇ ਵੀ ਵੇਚ ਚੱਲਿਆ। ਕੋਈ ਨਾ, ਤੂੰ ਘਰੇ ਆ ਜਾ, ਤੈਨੂੰ ਦੱਸਦੀ ਆ ਮੈਂ ਫਿਰ।
ਮੰਮੀ ਮੰਮੀ ਆ ਡੱਬੇ ਵੇਚ ਆਵਾਂ?
ਕਿਉਂ?
ਕੁਲਫੀ ਵਾਲਾ ਭਾਈ ਆ ਰਿਹਾ ਬਾਹਰ ਕੇ, ਕੁਲਫੀ ਖਾਣੀ ਹੈ, ਭੁੱਖ ਲੱਗ ਰਹੀ ਹੈ।
ਵੇਚੀ ਜਾਓ, ਜਿਹੜਾ ਸਮਾਨ ਵੇਚਣਾ ਨਾ ਸਾਰਾ ਵੇਚ ਦੋ, ਜੋੜਿਓ ਨਾ ਕੁਛ। ਐ ਕਰੋ, ਸਾਰਾ ਘਰ ਵੇਚ ਦੋ, ਤਪਾ ਰੱਖਿਆ ਮੈਨੂੰ ਸਾਰੇ ਟੱਬਰ ਨੇ।
ਡੈਡੀ ਵੀ ਕੱਲ ਪਤੀਲੀ ਵੇਚ ਕੇ ਆਏ ਸੀ।
ਹਾਏ ਮੈਂ ਮਰ ਜਾ, ਤੂੰ ਵੀ ਆਪਦੇ ਜਮਾ ਪਿਓ ਵਰਗੀ ਹੋ ਰਹੀ ਐ, ਸ਼ਰਮ ਨਾਮ ਦੀ ਚੀਜ਼ ਤਾਂ ਨਹੀਂ ਆਂਦੀ। ਚੁੱਪ ਕਰਕੇ ਜਿੱਥੋਂ ਡੱਬੇ ਚੱਕੇ ਨੇ ਨਾ ਰੱਖ ਦੇ, ਨਹੀਂ ਤੇ ਮੈਥੋਂ ਬੁਰਾ ਕੋਈ ਨਹੀਂ। ਐਂ ਫਾਲਤੂ ਦੇ ਥੱਪੜ ਖਾ ਲੇਂਗੀ, ਜਾ ਕੇ ਰੱਖਿਆ। ਘਰ ਦੀ ਕੱਲੀ ਕੱਲੀ ਚੀਜ਼ ਵੇਚ ਛੱਡੀ ਇਹਨਾਂ ਨੇ। ਆ ਗੱਡੀ ਪਈ ਸੀ ਮਰੂਤੀ, ਆ ਵੀ ਵੇਚ ਦਿੰਦੇ, ਇਹ ਕਾਹਨੂੰ ਵੇਚਣੀ ਐ, ਪਿਓ ਦੀ ਤੋਂ ਆਈ ਐ ਉਹ। ਸ਼ਰਮ ਹੀ ਲਾ ਰੱਖੀ ਇਹਨਾਂ ਨੇ ਸਾਰੇ ਟੱਬਰ ਨੇ।
ਰੋਟੀ ਬਣ ਗਈ ਭਈ?
ਨਹੀਂ, ਹਜੇ ਰੋਟੀ ਬਣੀ ਨਹੀਂ ਹੈਗੀ।
ਅੱਛਾ, ਮੈਂ ਚੱਲ ਖੋਜ ਹੀ ਪੈਂਦੀ ਸੀ ਭਾਈ ਮੇਰੇ ਤਾਂ ਮਹਾ।
ਆਹੋ, ਖੋ ਤਾਂ ਆਪੇ ਪੈਣੀ ਐ, ਇੰਨਾ ਨਸ਼ਾ ਪੱਤਾ ਜੋ ਡੱਫਦਾ ਐ ਤੂੰ।
ਕਾਹਨੂੰ ਭਾਈ, ਮੈਂ ਤਾਂ ਇੱਧਰ ਡੰਗਰਾਂ ਦੀ ਰਾਖੀ ਪਿਆ ਦੀ, ਮੈਂ ਕਿੱਥੇ ਗਿਆ, ਮੈਂ ਤਾਂ ਮੁੱਕਰਿਆ ਸਮਾਂ, ਮੈਂ ਤਾਂ ਸੌ ਰੁਪਿਆ ਮੰਗਦਾ ਸੀ ਜੇ ਦੇ ਦੋ ਭਾਈ।
ਸ਼ਰਮ ਕਰ ਲੈ ਸ਼ਰਮ, ਸੌ ਰੁਪਇਆ ਮੰਗਦਾ ਮੈਥੋਂ? ਨਾ ਕੋਈ ਕੰਮ ਕਾਰ ਕਰ ਲੈ, ਤੇਰੇ ਵਰਗੇ ਬੁੜੇ ਨਾ ਇੰਨਾ ਇੰਨਾ ਕੰਮ ਕਰਦੇ ਨੇ, ਤੂੰ ਬੈਠਾ ਉਰੇ ਨਸ਼ੇ ਪੱਤੇ ਡੱਫਦਾ ਆ। ਨਾ ਸ਼ਰਮ ਕਰ ਲੈ, ਮੇਰੇ ਪਿਓ ਵਰਗਾ ਤੂੰ।
ਉਹ ਭਾਈ ਹੁਣ ਗੋਡੇ ਗਿੱਟੇ ਕੰਮ ਨਹੀਂ ਕਰਦੇ, ਹੁਣ ਕੰਮ ਕਾਹਦੇ ਸਿਰ ਤੇ ਕਰ ਲਈਏ? ਜੇ ਹੱਡ ਮਾੜੀ ਮੋਟੀ ਜਾਨ ਹੋਵੇ ਹੱਡਾਂ 'ਚ ਫੇਰੇ ਐ, ਹੁਣ ਹੱਡ ਤਾਂ ਜਵਾਬ ਦੇਈ ਖੜੇ ਨੇ।
ਆਹੋ, ਹਜੇ ਵੀ ਸਾਡੇ ਜਵਾਬ ਦੇਈ ਬੈਠੇ ਨੇ। ਭੁੱਕੀ ਤੂੰ ਨਹੀਂ ਛੱਡਦਾ, ਦਾਰੂ ਤੂੰ ਨਹੀਂ ਛੱਡਦਾ, ਕੋਈ ਇਹੋ ਜਿਹਾ ਨਸ਼ਾ ਪੱਤਾ ਹੈ ਜਿਹੜਾ ਅੱਜ ਤੱਕ ਛੱਡਿਆ ਨਹੀਂ?
ਉਹ ਭੁੱਕੀ ਇੰਨੀ ਮਹਿੰਗੀ ਹੋ ਰਹੀ ਹੈ, ਭੁੱਕੀ ਆਪਾਂ ਲੈਣ ਜੋਗੇ ਕਿੱਥੇ ਆ ਪੁੱਤ? ਤੂੰ ਮੈਨੂੰ ਸੌ ਪੰਜਾਹ ਦੇ ਦੇ, ਮੈਂ ਤਾਂ ਜੀਭ ਵਾਲੀਆਂ ਲਿਆਉਂਗਾ।
ਆ ਜੋੜੇ ਤੇਰੇ ਮੁਰੇ ਹੱਥ ਬੁੜਿਆ, ਉਹਨੇ ਪਹਿਲੇ ਪਤੀਲੀ ਵੇਚਤੀ, ਤੂੰ ਦੇਖ ਲੈ ਉਰੇ ਜਿਹੜਾ ਘਰ ਦਾ ਸਮਾਨ ਹੈ ਨਾ ਥੋੜਾ ਬਹੁਤ ਪਿਆ ਉਹ ਵੀ ਵੇਚਿਆ ਰਹਿੰਦਾ ਖੁੰਦਾ।
ਨਹੀਂ ਭਾਈ, ਇਹੋ ਜਿਹੇ ਕੰਮ ਥੋੜੀ ਕਰਿਆ ਕਰਦੇ ਨੇ।
ਇਹੋ ਜਿਹਾ ਕੰਮ ਨਹੀਂ ਕਰਿਆ ਕਰਦੇ, ਅੱਗੇ ਕਿਹੜਾ ਨਹੀਂ ਕਰੇ ਤੇ ਕੰਮ, ਹੁਣ ਵੀ ਵੇਚਿਆ।
ਚੱਲ ਚੰਗਾ, ਰੋਟੀ ਲਾ ਦੋ ਭਾਈ।
ਰੋਟੀ ਲਾ ਦੋ ਨਾ ਕੁਛ ਹੋਰ, ਨੌਕਰਾਣੀ ਲੱਗੀ ਹੈ ਤੁਹਾਡੀ ਉਰੇ।
ਆਖਿਆ ਸੌ ਪੰਜਾਹ ਦੇ ਦੋ, ਕਾਹਨੂੰ ਮੰਨਦੇ ਨੇ। ਕੋਈ ਨਾ, ਹਜੇ ਬਹੂ ਜੀ ਬੋੜੋ ਹੀ ਪਰਖਦੀ ਹੈ ਮੈਨੂੰ ਤਾਂ। ਇਹ ਵੀ ਲਵਾਂਗੇ ਤੇ ਆ ਨਾ ਜਾਵੇ ਬਹੂ ਜੀ, ਲੱਗਦਾ ਬਾਗੀ ਰਸੋਈ ਚ। ਹਾਂ ਹਾਂ, ਮੈਨੂੰ ਲੱਗਦਾ ਪਰਸੋਂ ਹੀ ਲੈ ਕੇ ਆਈਆਂ ਨੇ। ਹਾਂ ਇਹੀ ਹੈ, ਕੋਈ ਨਾ ਪਵਾਉਣਾ ਬੂਟੀਆਂ ਵਾਲੇ ਤੁਹਾਨੂੰ ਵੀ।
ਕਿੱਧਰ ਗਿਆ ਸੂਟ? ਸੂਟ ਤਾਂ ਹੋ ਰਹੀ ਪਿਆ ਹੈ, ਕਿੱਥੇ ਨਹੀਂ ਦਿੰਦਾ।
ਮੰਮੀ ਜੀ, ਕੀ ਗੱਲ ਹੋ ਗਈ?
ਹਾਂ ਪੁੱਤ।
ਕਿਉਂ ਅਲਮਾਰੀ 'ਚ ਗਾਹ ਪਾਇਆ ਤੁਸੀਂ?
ਮੈਂ ਪੁੱਤ ਮੈਂ ਪੁੱਤ ਸੂਟ ਦੇ ਕੇ ਜਾਂਦੀ ਸੀ ਜਿਹੜਾ ਤੇਰੇ ਮਾਮੇ ਨੇ ਦਿੱਤਾ ਸੀ ਤੈਨੂੰ।
ਮਾਮੇ ਨੇ ਸੂਟ ਦਿੱਤਾ ਸੀ? ਉਹ ਇੱਥੇ ਤਾਂ ਪਿਆ ਹੋਣਾ ਸੂਟ।
ਹੋਰ ਪੁੱਤ, ਮੈਂ ਉਹ ਇੱਥੇ ਤਾਂ ਪਿਆ ਤੀ ਪੁੱਤ, ਉਹੀ ਤਾਂ ਦੇਖਦੀ ਸੀ ਮੈਂ ਤਾਂ ਗਵਾਂਢਣ ਦੇ ਦੇਖ ਕੇ ਆਈ ਆ। ਜਮੀ ਸਾਮੀ ਦਾ ਰੰਗ ਹੈਗਾ ਉਹਦੇ ਪਾਇਆ ਹੋਇਆ ਉਹ।
ਉਹੀ ਸੇਮ ਡਿਜ਼ਾਈਨ।
ਹਾਂ, ਜਮੀ ਸੇਮ ਉਹੀ ਬੇਲਾਂ ਪਾਈਆਂ ਹੋਈਆਂ ਨੇਗੀਆਂ ਨਾ, ਉਹੀ ਦੇਖਣ ਲੱਗ ਰਹੀ ਸੀਗੀ।
ਕਮਾਲ ਦੀ ਗੱਲ ਆ ਮੰਮੀ, ਇੱਥੇ ਹੀ ਤਾਂ ਰੱਖਿਆ ਸੀਗਾ। ਹੱਦ ਹੋਈ ਪਈ ਐ।
ਆ ਤੇਰੇ ਪਿਓ ਚੌਰੇ ਦੇ ਕੰਮ ਹੋਣਗੇ, ਹੋਰ ਕੀ ਹੋਊਗਾ? ਵੇਚਤਾ ਹੋਊਗਾ ਕਿਤੇ ਚੱਕ ਕੇ ਉਹਨਾਂ ਨੇ।
ਮੰਮੀ
ਇਹੀ ਕੰਮ ਤਾਂ ਕਰਦੇ ਨੇਗੇ ਉਹ। ਨਵਾਂ ਸੂਟ ਦੀ ਦੇਖ ਕਿਤੇ ਨਹੀਂ ਦੀਂਦਾ ਹੈਗਾ।
ਫਿਰ ਮੈਨੂੰ ਮੈਨੂੰ ਤਾਂ ਇਹੀ ਲੱਗਦਾ ਹੁਣੇ ਵੇਚਤਾ ਹੋਊਗਾ, ਘਰ ਦੀ ਕੋਈ ਚੀਜ਼ ਨਹੀਂ ਛੱਡਦੇ ਹੈਗੇ ਇਹ।
ਬਸ ਇਹੀ ਕੰਮ ਕਰਿਓ ਪੁੱਤ ਕਿਸੇ ਨੇ, ਕੋਈ ਨਹੀਂ ਛੱਡਦੇ ਹੈਗੇ।
ਹੁਣ ਫਿਰ ਮੰਮੀ
ਘਰ ਦਾ ਬੇੜਾ ਬਹਾ ਰੱਖਿਆ ਹੈਗਾ ਜਮੀ ਇਹਨਾਂ ਨੇ ਤਾਂ।
ਹੁਣ
ਦੋ ਇੱਕੋ ਜਿਹੇ ਰਲ ਰਹੇ ਨੇ। ਜਮੀ ਸਾਮੀ ਸੂਟ ਹੈ ਉਹਦੇ ਕੋਲੇ ਪਾਇਆ ਹੋਇਆ ਉਹਦੇ, ਹੁਣੀ ਦੇਖ ਕੇ ਆਈ ਆ ਮੈਂ।
ਫਿਰ ਹੁਣ ਕੀ ਕਰ ਸਕਦੇ ਆ?
ਮੈਂ ਪੁੱਛਦੀ ਆ ਉਸੇ ਨੂੰ ਜਿਹਨੇ ਖਰੀਦਿਆ।
ਮੰਮੀ ਰਹਿਣ ਦਿਓ ਤੁਸੀਂ।
ਤਾਂ ਨੂੰ ਮੈਨੂੰ ਜਾਣ ਦੇ, ਕਿਹੜਾ ਗੱਲ ਕਰਨ ਦੇ।
ਹਾਏ ਮੈਂ ਮਰ ਜਾ, ਇਹ ਤਾਂ ਮੰਮੀ ਲੜ ਕੇ ਆਊਗੀ ਪੱਕਾ।
ਹਾਏ ਮੈਂ ਮਰ ਜਾ, ਇਹ ਤਾਂ ਮੰਮੀ ਉਹੀ ਸੂਟ ਹੈ ਜਿਹੜਾ ਮੈਨੂੰ ਮਾਮਾ ਜੀ ਨੇ ਦਿੱਤਾ ਸੀ।
ਆ ਦੇਖ ਭਲਾ ਪੁੱਤ।
ਕਿਹੜੇ ਸੂਟ ਦੀ ਗੱਲ ਕਰਦੀ ਆ ਭੈਣੇ ਤੂੰ?
ਮੈਂ
ਉਹੀ ਸੂਟ ਦੀ ਗੱਲ ਕਰਦੀ ਐ ਜਿਹੜਾ ਤੂੰ ਪਾਈ ਫਿਰਦੀ ਐ ਨਾ, ਕਿੱਥੋਂ ਲੈ ਕੇ ਆਈ ਐ?
ਇਹ ਤਾਂ ਮੈਂ ਦੁਕਾਨ ਤੋਂ ਲੈ ਕੇ ਆਈ ਆ, ਰਾਜੂ ਦੀ ਤੋਂ।
ਝੂਠ ਘੱਟ ਬੋਲਿਆ ਕਰ, ਸਾਡੇ ਘਰੋਂ ਚੋਰੀ ਕਰਕੇ ਲੈ ਕੇ ਗਈ ਐ ਤਾਂ ਤੈਨੂੰ ਸ਼ਰਮ ਨਹੀਂ ਆਈ ਹੈਗੀ?
ਮੈਂ ਤੈਨੂੰ ਕਿਹਾ ਸੀ ਪੁੱਤ ਵੀ ਸਾਵੇਂ ਸੂਟ ਪਾਇਆ ਹੋਇਆ ਉਹਨੇ।
ਨੀ ਭੈਣੇ, ਮੈਂ ਕਾਹਨੂੰ ਚੋਰੀ ਕਰਕੇ ਲੈ ਕੇ ਆਈ ਆ? ਤੇਰੇ ਸਹੁਰਾ ਵੇਚ ਕੇ ਆਇਆ ਰਾਜੂ ਦੀ ਦੁਕਾਨ ਤੇ, ਮੈਂ ਤਾਂ ਉੱਥੋਂ ਲੈਤਾ ਇਹ ਸੂਟ।
ਨਾ ਤੈਨੂੰ ਖਰੀਦਦੀ ਨੂੰ ਸ਼ਰਮ ਨਾ ਆਈ ਫਿਰ?
ਲੈ ਮੈਨੂੰ ਇਹ ਤੇ ਕਾਹਦੀ ਸ਼ਰਮ ਹੈ? ਉਹਨੇ ਵੇਚਤਾ ਤੇ ਮੈਂ ਲੈ ਲਿਆ। ਮੈਂ ਤਾਂ ਲੈਣੀ ਸੀ ਭੈਣੇ, ਮੈਂ ਤਾਂ ਪੈਸੇ ਦੇ ਕੇ ਆਈ ਆਂ ਅਗਲੀ ਨੂੰ।
ਨਾ ਤੂੰ ਕਿੰਨੇ ਦਾ ਲੈ ਲਿਆ ਫਿਰ ਇਹ ਉਤੋਂ?
ਮੈਂ ਤਾਂ ਦੋ ਸੌ ਦਾ ਲੈ ਕੇ ਆਈ ਆਂ।
ਲੈ ਦੇਖ ਲੈ,
ਬੂ ਮੈਂ ਮਰ ਜਾ, ਅੱਠ ਸੌ ਦਾ ਸੂਟ ਦੋ ਸੌ ਦਾ ਵੇਚਿਆ।
ਫਿਰ ਉਹਨੂੰ ਕਿਹੜਾ ਸ਼ਰਮ ਆ ਪੁੱਤ?
ਆਪਦੇ ਭੈਣੇ ਘਰੇ ਮਸਲੇ ਹੱਲ ਕਰਿਆ ਕਰੋ, ਬਾਹਰੇ ਕਿਸੇ ਨਾਲ ਲੜਾਈ ਚ ਕਰਨ ਚ ਕੋਈ ਫਾਇਦਾ ਨਹੀਂ।
ਨਹੀਂ ਸੋਨੂੰ ਵੀ ਸ਼ਰਮ ਚਾਹੀਦੀ ਆ ਭੈਣੇ ਖਰੀਦਿਆਂ ਨੂੰ।
ਮੰਮੀ
ਸੋਨੂੰ ਐ ਭਲਾ ਦੀ ਦੋ ਸੌ ਦਾ ਸੂਟ ਕੋਈ ਦੇ ਦੂਗਾ ਸੋਨੂੰ ਇੰਨਾ ਮਹਿੰਗਾ?
ਫਿਰ ਤੁਸੀਂ ਘਰੇ ਗੌਰ ਰੱਖਿਆ ਕਰੋ ਜਦ ਚੀਜ਼ਾਂ ਚੱਕ ਚੱਕ ਕੇ ਲੈ ਕੇ ਜਾਂਦੇ ਨੇ।
ਚੱਲ ਕੋਈ ਨਾ ਚਾਚੀ, ਸਾਡੇ ਤੋਂ ਗਲਤੀ ਹੋ ਗਈ, ਠੀਕ ਹੈ, ਅਸੀਂ ਤੁਹਾਨੂੰ ਬੋਲਿਆ, ਤੁਸੀਂ ਜਾ ਸਕਦੇ ਹੋ।
ਮਾੜਾ ਮੋਟਾ ਆਪਦੀ ਘਰੇ ਗੌਰ ਰੱਖਿਆ ਕਰੋ, ਬੰਦਿਆਂ ਤੇ ਤਾਂ ਬੰਦਿਆਂ ਤੇ ਤਾਂ ਕੰਟਰੋਲ ਨਹੀਂ ਕਰਦੇ, ਫਿਰਦੀਆਂ ਨੇ ਸ਼ਰਮਤਾਰੀਆਂ।
ਨਹੀਂ ਸੋਨੂੰ ਵੀ ਸੰਗ ਚਾਹੀਦੀ ਆ ਮਾੜੀ ਮੋਟੀ। ਹਾਂ,
ਨਾ ਮੰਮੀ ਮੇਰੀ ਗੱਲ ਸੁਣ ਮੰਮੀ,
ਇਹਨਾਂ ਨੇ ਵੀ ਸ਼ਰਮ ਤਾਰ ਰੱਖੀ ਆ ਪੁੱਤ। ਕੀ ਕਰੀਏ, ਆਪਦੀ ਮਾੜੇ ਨੇ, ਜਦੋਂ ਆਪਦਾ ਸਿੱਕਾ ਖੋਟਾ ਹੋਵੇ ਕਿਸੇ ਨੂੰ ਕੀ ਦੋਸ਼ ਦਈਏ।
ਉਹ ਮੇਰੀ ਗੱਲ ਤਾਂ ਸੁਣ ਮੰਮੀ, ਉਹਦੀ ਕੀ ਗਲਤੀ ਹੈ? ਸਾਡੇ ਹੀ ਘਰੇ ਟੱਬਰ ਇਹੋ ਜਿਹਾ, ਆਪਾਂ ਕਿਸ ਨੂੰ ਕੀ ਕਹੀਏ?
ਕੀ ਕਰੀਏ ਪੁੱਤ, ਇਹਨਾਂ ਨੇ ਤਾਂ ਜਾੜ ਤੇ ਜਮੀ ਆਪਾਂ ਨੇ।
ਸਾਰਾ ਘਰ ਤਾਂ ਵੇਚ ਕੇ ਖਾ ਲਿਆ ਉਹਨਾਂ ਨੇ। ਮੰਮੀ ਇਹਦੇ ਚ ਵਿਚਾਰੀ ਚਾਚੀ ਦੀ ਕੀ ਗਲਤੀ ਹੈ? ਇਹਨਾਂ ਨੇ ਸੂਟ ਹੀ ਵੇਚਤਾ, ਹੁਣ ਉਹਨੇ ਤਾਂ ਖਰੀਦਣਾ ਹੀ ਸੀਗਾ।
ਨੀ ਕੀ ਕਰਾਂ ਪੁੱਤ, ਨਾ ਤਾਂ ਬੰਦਾ ਚੱਜਦਾ ਨਾ ਪੁੱਤ ਚੱਜਦਾ, ਦੋਆਂ ਨੇ ਖਾ ਲਈ ਮੈਂ ਤਾਂ। ਇੱਕ ਵੀ ਨੀ ਚੱਜ ਦਾ, ਪੁੱਤ ਵੀ ਨੀ ਚੱਜ ਦਾ ਨਿਕਲਿਆ, ਸਾਰਾ ਘਰ ਵੇਚ ਕੇ ਖਾ ਗਏ।
ਉਹੀ ਤਾਂ ਗੱਲ, ਉਹੀ ਤਾਂ ਗੱਲ ਹੈ ਮੰਮੀ, ਪਿਓ ਪਿਓ ਵੀ ਇਹੋ ਜਿਹਾ ਨਿਕਲਿਆ ਤੇ ਘਰ ਵਾਲਾ ਵੀ। ਮੇਰੀ ਗੱਲ ਸੁਣੋ, ਘਰੇ ਤਾਂ ਚੋਰੀ ਕਰਦੇ ਹੀ ਕਰਦੇ ਨੇ, ਬਾਹਰ ਜਾ ਕੇ ਸੀਨਾ ਚੋਰੀ ਕਰਦੇ ਨੇ।
ਦੱਸ ਕੀ ਕਰਾਂ?
ਤੁਹਾਨੂੰ ਪਤਾ ਅੱਜ ਮੇਰੇ ਦਾਜ ਵਾਲੀ ਪਤੀਲੇ ਵੀ ਨਹੀਂ ਛੱਡੇ, ਉਹ ਵੀ ਵੇਚ ਆਂਦੀ।
ਨਾ ਦੱਸ, ਜਮੀ ਸ਼ਰਮ ਲੈ ਲਈ। ਅੱਜ ਤਾਂ ਇੱਕ ਪਾਸਾ ਹੋ ਕੇ ਹਟੂ, ਜਾਂ ਇਹ ਨਹੀਂ ਦੋਨੋਂ ਜਾਪਾਂ ਨਹੀਂ ਫਿਰ।
ਹੋਰ ਮੰਮੀ ਅੱਜ ਤਾਂ ਇੱਕ ਪਾਸਾ ਹੋਊ।
ਹਾਂ, ਹੋ ਹੀ ਲੈਣ ਦੇ ਅੱਜ। ਨਾ ਕੱਪੜੇ ਛੱਡੇ ਨਾ ਪਤੀਲੀ ਛੱਡੀ, ਦੋ ਹੀ ਇਹੋ ਜਿਹੇ ਨਿਕਲ ਗਏ ਪੁੱਤ।
ਹੋਰ
ਆ ਲੈਣ ਦੇ ਅੱਜ ਦੋਨਾਂ ਨੂੰ, ਉਹਨਾਂ ਨੂੰ ਕਰਦਿਆਂ ਗੱਲ ਅੱਜ ਉਹਨਾਂ ਨਾਲ।
ਚੱਲ ਮੰਮੀ, ਅੱਜ ਤਾਂ ਇੱਕ ਪਾਸਾ ਨਿਬੇੜ ਕੇ ਹਟਾਂਗੇ।
ਆ ਜਾ। ਹਾਂ,
ਨਾ ਦੇਖ ਲਾ ਮਾਂ, ਹੈ ਇਹਨਾਂ ਨੂੰ ਕੋਈ ਸੁਰਤ? ਕਿਵੇਂ ਧੱਕੇ ਖਾਂਦੇ ਆਂਦੇ ਨੇ, ਇਹਨਾਂ ਦਾ ਕੋਈ ਪਤਾ ਨਹੀਂ ਹੈਗਾ।
ਇਹਨਾਂ ਨੂੰ ਨੀ ਸ਼ਰਮ ਆਉਂਦੀ ਹੈਗੀ, ਆਪਾਂ ਨੂੰ ਇੱਕ ਪਾਸਾ ਕਰਨਾ ਪਊ ਅੱਜ।
ਚੱਲ ਮਾਂ, ਹੋ ਜਾ ਸ਼ੁਰੂ ਫਿਰ।
ਮਾਰ ਸਾਲ
ਅਸੀਂ ਨਹੀਂ ਅੱਜ ਬਚਦੇ, ਅਸੀਂ ਤਾਂ ਮਰਾਂਗੇ। ਵੇ ਲੋਕੋ, ਇਹਨਾਂ ਨੇ ਤਾਂ ਸਾਡਾ ਜੀਣਾ ਦੁੱਬੜ ਕਰ ਰੱਖਿਆ।
ਇਹਨਾਂ ਨੇ ਤਾਂ ਬੇੜਾ ਗਰਕ ਕਰਤਾ। ਇਹਨਾਂ ਨੇ ਤਾਂ ਉਹ ਆਉਂਦੇ ਨੇ ਡੱਕੇ ਹੋਏ, ਇਹਨਾਂ ਨੂੰ ਨੀ ਕੋਈ ਸ਼ੰਗ ਸ਼ਰਮ ਆਉਂਦੀ ਹੈਗੀ ਇਹਨਾਂ ਨੂੰ।
ਆਏ ਮੈਂ ਮਰ ਜਾ।
ਉਹ ਹੇਠਾਂ ਆ ਜਾਓ ਭਾਈ, ਕਿਉਂ ਰੌਲਾ ਪਾਇਆ? ਬੱਦਲਵਾਈ ਹੋ ਰਹੀ ਹੈ, ਭੂਰ ਜੀ ਲੱਗੀ ਡਿੱਗਣਾ।
ਨਾ ਤੈਨੂੰ ਤਾਂ ਡੱਕ ਕੇ ਲੱਗਣੀ ਆ ਵੀ ਭੂ ਡਿੱਗਦੀ ਹੈਗੀ, ਸੁਰਤ ਤਾਂ ਹੈ ਨੀ ਗੀ, ਟੁੰਨ ਹੋਇਆ ਆਉਣਾ ਹੈਗਾ।
ਨਾ ਡੈਡੀ, ਤੁਹਾਨੂੰ ਮਾੜੀ ਮੋਟੀ ਸ਼ਰਮ ਨਹੀਂ ਆਉਂਦੀ ਹੈਗੀ? ਅਸੀਂ ਦੋਨੋਂ ਕਿਵੇਂ ਘਰ ਦਾ ਗੁਜ਼ਾਰਾ ਕਰਦੇ, ਕਿਵੇਂ ਨਹੀਂ, ਤੁਸੀਂ ਸਾਰਾ ਘਰ ਦਾ ਸਮਾਨ ਵੇਚ ਕੇ ਨਸ਼ੇ ਪੱਤੇ ਤੇ ਲਾ ਦਿੰਦੇ ਹੋ।
ਨਾ ਪੁੱਤ, ਇਹਨਾਂ ਨੂੰ ਨੀ ਸ਼ਰਮ ਆਉਂਦੀ ਹੈਗੀ, ਸੂਟ ਵੀ ਵੇਚ ਕੇ ਖਾ ਗਏ, ਪਤੀਲੀ ਇਹਨਾਂ ਨੇ ਵੇਚਤੀ, ਬਾਲਟੀ ਇਹਨਾਂ ਨੇ ਨੀ ਛੱਡੀ ਕੋਈ।
ਉਹ ਮੈਂ ਕੋਈ ਸੂਟ ਸਾਟ ਨਹੀਂ ਵੇਚਿਆ, ਨਾਲੇ ਕੋਠੇ ਤੇ ਖੜੀਆਂ ਤੁਸੀਂ ਕੀ ਕਰਦੀ ਹੋ? ਹੇਠਾਂ ਆ ਜਾ ਭਾਈ, ਇਹਦਾ ਕਮਲੀ ਆ ਜਹੀ ਜੀ ਹੈਗੀ ਆ, ਹੈਗੀ ਆ, ਨਾਲੇ ਤੂੰ ਰਲ ਗਈ ਇਹਦੇ ਹੈਂ। ਹੇਠਾਂ ਆ ਜਾਓ, ਕਿਉਂ ਲੋਕਾਂ ਨੂੰ ਤਮਾਸ਼ਾ ਦਿਖਾਇਆ ਤੁਸੀਂ?
ਆ ਦੇਖ ਲੈ ਸੂਟ, ਮੈਂ ਕਿਹੜਾ ਸੂਟ ਦਾ ਨਾਂ ਲਿਆ, ਮੰਨ ਗਿਆ ਨਾ ਚੋਰ ਐ। ਇਸੇ ਨੇ ਜਦੋਂ ਵੇਚਿਆ ਗਾ ਸੂਟ, ਆਪੇ ਸੂਟ ਤੇ ਹੀ ਗੱਲ ਤੇ ਆ ਗਿਆ, ਦੇਖ ਲੈ ਫਿਰ।
ਗੱਲ ਤਾਂ ਉਹੀ ਹੈ ਨਾ।
ਹਾਂ,
ਨਾਲੇ ਕੋਠੇ ਤੇ ਅਸੀਂ ਤਾਂ ਚੜੇ ਆ, ਅਸੀਂ ਨਹੀਂ ਹੁਣ ਬਚਦੇ ਹੈਗੇ, ਇੱਕ ਪਾਸਾ ਕਰਕੇ ਹਟਾਂਗੇ, ਜਾਂ ਤਾਂ ਤੁਸੀਂ ਨਹੀਂ ਜਾਂ ਫਿਰ ਅਸੀਂ ਨਹੀਂ।
ਅੱਜ ਇੱਕ ਪਾਸਾ ਹੋਊ ਜਾਂ ਫਿਰ ਅਸੀਂ ਨਹੀਂ ਹੈਗੀਆਂ ਅੱਜ।
ਕਿ- ਕਿਵੇਂ ਬਾਪੂ ਤੂੰ ਨਾਕਾ ਚਲਾਈ ਖੜਿਆ?
ਓਏ ਉਹ ਤੇਰੀ ਮੰਮੀ ਹੋਰੀ ਚੜ ਰਹੀਆਂ ਨੇ ਉੱਤੇ, ਉਹਨਾਂ ਨੂੰ ਲਾ ਲੈ ਹੇਠਾਂ।
ਨੌ ਕੀ ਬਾਪੂ ਤਾਰੇ ਗਿਣਦੇ ਨੇ ਦੇਣੇ ਖੜੇ ਆ ਕੋਠੇ ਤੇ।
ਉਹ ਪਤਾ ਨਹੀਂ ਕੀ ਗਿਣਦੀਆਂ ਨੇ, ਤੂੰ ਲਾ ਲੈ, ਨਾਲ ਤਾਂ ਬੱਦਲਵਾਈ ਹੋਈ ਪਈ ਆ ਭਾਈ।
ਨਾ ਤਾਰੇ ਨਹੀਂ ਗਿਰਦੇ, ਤੁਹਾਡੇ ਦੋਹਾਂ ਦਾ ਸਿਆਪਾ ਕਰਦੇ ਜਿਹੜਾ ਤੁਸੀਂ ਸਾਡਾ ਲਹੂ ਪੀ ਰੱਖਿਆ। ਨਸ਼ੇ ਪੱਤੇ 'ਤੇ ਸਾਰਾ ਪੈਸਾ ਲਗਾ ਦਿੰਦੇ ਹੋ, ਕਰਦੇ ਨਹੀਂ ਕੁਛ ਕੰਮ ਕਾਰ ਨਹੀਂ।
ਆ ਡੱਕੇ ਹੋਇਆਂ ਨੂੰ ਦੇਖ ਲੈ, ਇਹਨਾਂ ਨੂੰ ਤਾਰੇ ਦੀਂਦੇ ਨੇ, ਇੰਨੀ ਧੁੱਪ ਚੜ ਰਹੀ ਹੈਗੀ, ਸੁਰਤ ਤਾਂ ਹੈ ਨੀ ਗੀ।
ਨਾ ਤੁਸੀਂ ਕੋਠੇ ਤੇ ਕੀ ਕਰਦੇ ਹੋ ਖੜੇ ਹੋਣਾ?
ਅਸੀਂ ਤਾਂ ਇੱਕ ਪਾਸਾ ਕਰਨ ਲੱਗੀਆਂ, ਸੋਨੂੰ ਤਾਂ ਸ਼ਰਮ ਹੈ ਨਹੀਂ, ਸਾਰਾ ਕੁਛ ਤਾਂ ਵੇਚ ਕੇ ਖਾ ਗਏ।
ਮਰਦੇ ਆ ਅਸੀਂ ਤਾਂ ਅੱਜ, ਦੇਖੀ ਚੱਲ ਤੁਹਾਡਾ ਬਣਦਾ ਕੀ ਹੈ ਫਿਰ, ਕਿਹੜੀ ਆਊਗੀ ਤੁਹਾਨੂੰ ਵਿਆਹਣ।
ਇਹ ਜਵਾਕਾਂ ਦਾ ਕੀ ਬਣੂਗਾ ਜੇ ਤੁਸੀਂ ਮਰ ਗਏ?
ਜਵਾਕ ਵੀ ਤੂੰ ਹੀ ਸਾਂਭ ਲਈ, ਤੁਸੀਂ ਕਿਹੜਾ ਕੁਛ ਛੱਡਿਆ ਹੈ?
ਉਹ ਨਾ ਨਾ ਭਾਈ ਬੌਲੀ, ਹੇਠਾਂ ਆ ਜਾਓ ਤੁਸੀਂ, ਹੇਠਾਂ ਆ ਜਾਓ, ਹੇਠਾਂ ਆ ਕੇ ਗੱਲ ਕਰ ਲਓ ਤੁਸੀਂ।
ਨਾ ਸੋਨੂੰ ਸ਼ੰਕ ਸ਼ਰਮ ਤਾਂ ਹੈ ਹੀ ਨੀ ਗੀ
ਅਸੀਂ ਨਹੀਂ
ਉਹ ਕੀ ਹੋ ਗਿਆ ਤੈਨੂੰ, ਕੀ ਕਹਿਤਾ ਮੈਂ?
ਅਸੀਂ ਨਹੀਂ ਆਂਦੇ, ਅਸੀਂ ਤਾਂ ਅੱਜ ਮਰਾਂਗੇ। ਜਾਂ ਤਾਂ ਤੁਸੀਂ ਸਹੁੰ ਖਾਓ ਵੀ ਹਾਂ ਅਸੀਂ ਅੱਜ ਤੋਂ
ਕੀ ਚਾਹੁੰਦੇ ਹੋ ਤੁਸੀਂ?
ਵੀ ਅਸੀਂ ਅਸੀਂ ਨਸ਼ੇ ਨਹੀਂ ਕਰਦੇ।
ਬਾਅਦ ਨਸ਼ੇ ਪੱਤੇ ਨਹੀਂ ਕਰਦੇ।
ਤੂੰ ਕਿਉਂ ਨਸ਼ੇ ਕਰਦਾ ਹੁੰਨਾ ਓਏ? ਛੱਡ ਨਹੀਂ ਸਕਦਾ?
ਉਹ ਨਹੀਂ ਕਰਦਾ ਬਾਪੂ, ਅੱਜ ਤੋਂ ਬਾਅਦ ਬੋਲ ਪਾਲਾ, ਇਸ ਤੋਂ ਬਾਅਦ ਮੈਂ ਕੋਈ ਨਸ਼ਾ ਨਹੀਂ ਕਰਦਾ ਹੈਗਾ ਬਸ।
ਸਾਰੇ ਦਾ ਤਾਂ ਭਾਂਡੇ ਵੇਚਤੇ ਹੈ, ਅਜੇ ਤੇਰੀ ਮਾਂ ਸੂਟ ਦਾ ਮੈਨੂੰ ਕਹੀ ਜਾਂਦੀ ਐ ਹੈ, ਮੈਂ ਤੜਕੇ ਦਾ ਘਰੇ ਨਹੀਂ ਵੜਿਆ।
ਵਿੱਚ ਆਉਣਾ ਤਾਂ ਇਹ ਵੀ
ਹੂੰ ਮੈਂ ਕਿੱਥੋਂ ਕੀ ਵੇਚਤਾ ਮੈਂ?
ਤਾਂ ਹੀ ਤੜਕੇ ਦੇ ਪੈਸੇ ਮੰਗਦਾ ਫਿਰਦੇ, ਮੈਂ ਉੱਥੋਂ ਦੇ ਦੇ ਸੌ ਰੁਪਏ ਕਹਿੰਦਾ।
ਪੈਸੇ ਕੀ ਉਹ ਜਿਹਾ ਕੁਛ ਹੀ ਹੈਗਾ ਮੈਂ, ਜਿਹੋ ਜਿਹਾ ਹੈਗਾ ਤੂੰ ਉਹ ਜਿਹਾ ਫਿਰਦਾ।
ਚੱਲ ਬਾਪੂ ਬੋਲ ਬੋਲ, ਮੈਂ ਨਹੀਂ ਇਸ ਤੋਂ ਬਾਅਦ ਕੋਈ ਨਸ਼ਾ ਕਰਦਾ ਹੈਗਾ।
ਆ ਜਾਓ ਭਾਈ ਹੇਠਾਂ ਆ ਜਾਓ ਤੁਸੀਂ, ਬਸ ਇਹਦੇ ਮੈਂ ਹੋਰ ਲਾਉਂਗਾ, ਇਦੋਂ ਮੁੜ ਕੇ ਨਾ।
ਨਾ ਨਾ, ਅਸੀਂ ਨਹੀਂ ਮੰਨਦੇ ਹੈਗੇ ਤੁਹਾਡੀ ਗੱਲਾਂ ਤੇ ਤਾਂ ਉਹ ਵੀ ਵਿਸ਼ਵਾਸ ਨਹੀਂ। ਚੋਰੇ ਕਿਸੇ ਥਾਂ ਦੇ, ਨਸ਼ੇ ਪੱਤੇ 'ਚ ਤੁਸੀਂ ਕੀ ਪਤਾ ਕੀ ਝੂਠ ਬੋਲਦੇ ਹੋਵੋਗੇ।
ਮਿੰਟ ਚ ਤਾਂ ਮੁੱਕਰ ਜਾਂਦੇ ਨੇ।
ਨਹੀਂ, ਇਸ ਤੋਂ ਬਾਅਦ ਕੋਈ ਨਸ਼ਾ ਨਹੀਂ ਕਰਦੇ ਹੈਗੇ।
ਪਹਿਲਾਂ ਨੱਕ ਨਾਲ ਲਖੀਰਾਂ ਕੱਢੋ, ਅਸੀਂ ਨਹੀਂ ਆਉਂਦੀਆਂ ਇਹ ਥੱਲੇ।
ਹਾਂ
ਆ ਜਾਓ ਥੱਲੇ, ਕਿਉਂ ਧੁੱਪੇ ਮਰੀ ਜਾਂਦੀ ਹੋ?
ਬੇ ਆ ਜੋੜੇ ਤੁਹਾਡੇ ਮੂਹਰੇ ਹੱਥ, ਸਾਡੇ ਤੋਂ ਨਿੱਤ ਦਾ ਕਲੇਸ਼
ਕੱਢ ਓਏ ਲਕੀਰਾਂ,
ਵੇ ਉਹ ਵੀ ਤਾਂ ਮਾਰੇ ਰੱਖਿਆ ਅਸੀਂ।
ਨਹੀਂ ਦੇਖਿਆ ਜਾਂਦਾ।
ਕੱਢ ਦੇ ਲਕੀਰਾਂ।
ਲੈ ਮੈਂ ਤਾਂ ਕੱਢ ਦੂੰਗਾ।
ਹਾਂ,
ਨਾ ਉਹ ਕੀ ਕੱਲਾ ਨਸ਼ਾ ਕਰਦਾ ਹੈ? ਡੈਡੀ ਤੂੰ ਵੀ ਆ।
ਨਾ ਤੂੰ ਵੀ ਤਾਂ ਨਾ ਤੂੰ ਵੀ ਚੌਰਿਆ ਨਾਲ ਹੀ ਆ ਇਹਦੇ ਰਲਿਆ ਹੋਇਆ।
ਉਹ ਮੇਰੇ ਗੋਡੇ ਨਹੀਂ ਮੁੜਦੇ ਹੁਣ, ਮੈਂ ਲਕੀਰਾਂ ਕੰਧ ਨਾਲ ਕੱਢਦਾ ਨਾ।
ਆਹੋ ਲੈ ਦੱਸ, ਗੋਡੇ ਨਹੀਂ ਮੁੜਦੇ।
ਆਜੋ ਆਜੋ, ਹੱਥ ਬੰਨੇ ਦੋਏ ਥੱਲੇ ਆਜੋ।
ਹਾਂ, ਉਹ ਤਾਂ ਮਿੰਟ ਚ ਉੱਡਿਆ ਜਾਂਦਾ ਹੁਣ ਨਾ ਚੱਕ ਕੇ ਸਮਾਨ, ਹੁਣ ਗੋਡੇ ਨਹੀਂ
ਆਹੋ, ਹੇਠਾਂ ਆ ਜਾ, ਹੇਠਾਂ
ਜੇ
ਮੁੜਦੇ ਇਹਦੇ।
ਉੱਚੀ ਚੱਕੀ ਜਾਣੀ ਆ।
ਅੱਜ ਤੋਂ ਬਾਅਦ ਕੋਈ ਨਸ਼ਾ ਪੱਤਾ ਕਰਿਆ ਨਾ, ਇਹ ਤੋਂ ਬਾਅਦ ਅਸੀਂ ਬਖਸ਼ਣਾ ਨਹੀਂ ਹੈਗਾ ਤੁਹਾਨੂੰ।
ਨਾ ਭਾਈ, ਨੇਮ ਪਾ ਦਾਨੇ ਅਸੀਂ ਤਾਂ।
ਨਹੀਂ, ਕੋਈ ਨਸ਼ਾ ਨਹੀਂ ਕਰਦੇ ਹੈਗੇ।
ਹਾਂ, ਨੇਮ ਪਾ ਦਿੰਨੇ ਆ।
ਅਸੀਂ ਨਹੀਂ ਕੋਈ ਨਸ਼ਾ ਕਰਦੇ।
ਹਾਂ,
ਚੱਲ ਮਾਂ, ਚੱਲੀਏ ਨੀਚੇ।
ਲੈ ਬਾਪੂ, ਅੱਜ ਤੋਂ ਬਾਅਦ ਆਪਾਂ ਕੋਈ ਨਸ਼ਾ ਨਹੀਂ ਕਰਨਾ। ਸਾਰਾ ਘਰ ਖਰਾਬ ਕਰ ਲਿਆ ਆਪਾਂ ਨੇ। ਸਹੀ ਗੱਲ ਹੈ ਇਹਨਾਂ ਦੀ। ਲੈ ਅੱਜ ਤੋਂ ਬਾਅਦ ਕੋਈ ਨਸ਼ਾ ਨਹੀਂ ਕਰਨਾ। ਚਾਹ ਬਣਾ ਲਓ ਥੋੜੀ ਜੀ ਵਧੀਆ ਵਧੀਆ, ਉਹ ਨਾਲੇ ਡੱਬੇ 'ਚ ਡੋਡੇ ਪਏ ਨੇ, ਥੋੜੀ ਡੋਡੇ ਪਾ ਦਿਓ ਚਾਹ 'ਚ।
ਹਾਏ ਮੈਂ ਮਰ ਜਾ, ਤੁਸੀਂ ਕੰਜਰ ਨਹੀਂ ਸੁੱਟ ਸਕਦੇ।
ਨਹੀਂ ਇਹ ਨਹੀਂ ਬੰਦੇ ਬਣਦੇ ਕਿਤੇ, ਇਹ ਨਹੀਂ ਸੁਧਰਦੇ।
ਉਹ ਚੱਲ ਭਾਈ, ਹੁਣ ਸਮਾਨ ਨਹੀਂ ਵੇਚਦੇ, ਜਿਹੜਾ ਘਰੇ ਪਿਆ ਉਹ ਤਾਂ ਪਾ ਦੋ।
ਉਹਦਾ ਪਾ ਦਿਓ।
ਉਹ ਕਿੱਥੇ ਡੇਗੋਗੇ ਖ- ਖਲ ਖੂੰਜੇ ਚ ਖਰਾ?
ਵੇ ਚੌਰੇ, ਤੈਨੂੰ ਸ਼ਰਮ ਆਉਣੀ ਚਾਹੀਦੀ ਆ ਤੈਨੂੰ। ਉਹਨੂੰ ਰੋਕਣਾ ਤਾਂ ਕੀ ਆ, ਨਾਲ ਲੱਗ ਰਿਹਾ ਉਹਦੇ, ਪਾ ਦੇ ਡੋਡੇ ਇਹਨੂੰ।
ਕਿੱਥੇ ਸਿੱਟੇਂਗੀ ਫਿਰ ਉਹ ਇੰਨੇ ਮਹਿੰਗੇ ਭਾਅ ਤੇ?
ਹਾਂ, ਕਿਤੇ ਮਰਜ਼ੀ ਚਾਹੇ ਰੂੜੀ ਤੇ ਡੇਗਾ।
ਅਸੀਂ ਤਾਂ ਕੂੜੇ 'ਚ ਪਾ ਦਾਂਗੇ, ਉਹਦੀ ਟੈਨਸ਼ਨ ਨਾ ਲਓ ਤੁਸੀਂ।
ਹਾਂ, ਤੁਹਾਨੂੰ ਨੀ ਦਿੰਦੀਆਂ,
ਕੰਮ ਕਰੋ ਜਾ ਕੇ ਆਪਦਾ ਕੋਈ, ਵਿਹਲੇ ਤੁਰੇ ਫਿਰੇ ਰਹਿੰਦੇ ਹੋ।
ਆ ਜਾਓ ਫਿਰ।
ਬਣਾ ਦਿਓ ਇਹਨਾਂ ਲਈ ਚਾਹ।
ਸ਼ਰਮ ਲਾ ਰੱਖੀ ਆ ਦੋਨਾਂ ਨੇ।